ਸੇਵਕ ਸਿੱਖ ਹਮਾਰੇ ਤਾਰੀਏ ਚੁਣ ਚੁਣ ਸਤਰ ਹਮਾਰੇ ਮਾਰੀਏ ਆਪ ਹਾਰ ਦੇ ਮੁਝੇ ਵਰੀਏ ਮਨ ਕਾ ਗਦ ਰਾਸ ਮਰੀਏ ਹੋ ਜੋ ਸਦਾ ਹਮਾਰੇ ਪਛਾ ਸਰੇ ਸੰਜੋ ਘਰੇ ਵਰਚਾ ਰਾਖ ਲੈ ਮੇਰਾ ਕਨਹਾਰੇ ਸਾਇਬ ਸੰਤ ਰਹਾਏ ਪਿਆਰੇ ਦੀਨ ਬਣ ਦੇ ਚਨ ਕੇ ਹੰਤਾ ਤੁਮ ਹੋ ਪਰਿਚ ਤਰਦਸ ਕੰਤਾ ਕਾਲ ਪੈ ਬ੍ਰਹਮਾ ਅਵਤਾਰਾ ਕਾਲ ਪੈ ਸੁਦੇਵ ਅਵਤਾਰਾ ਕਾਲ ਪੈ ਗਰਮ ਸਨ ਪ੍ਰਕਾਸ਼ਾ ਸਗਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋ ਗੀਤ ਵਕੀਓ ਬੇਦ ਰਾਇ ਬ੍ਰਹਮਾ ਜੋਤੀਓ ਜਵਨ ਕਾਲ ਸੁ ਲੋਕ ਸਵਾਰਾ ਨਮਸਕਾਰ ਹੈ ਤਾਂ ਇਹ ਹਮਾਰਾ ਜਵਨ ਕਾਲ ਸੁ ਲਖਤ ਬਨਾਇਓ ਦੇਵ ਦਾ ਜਸ਼ਨ ਵਜਾਇਓ ਆਲਨ ਤੇ ਕੀ ਅਵਤਾਰਾ ਸੁ ਗੁਰੂ ਸਮਝਿਓ ਹਮਾਰਾ ਨਮਸਕਾਰ ਜੀ ਸ੍ਰੀ ਕੋ ਹਮਾਰੀ ਸਫਲ ਪ੍ਰਜਾਜ ਨੇ ਆਪ ਸਵਾਰੀ ਸਿਵ ਕਣ ਕੋ ਸਿਵ ਗੁਣ ਸੁਖ ਦੀਓ ਸਕਰਮ ਕੋ ਪਲ ਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬਰੇ ਕੀ ਧੀਰ ਵਿਛਾਣ ਚੀਂਟੀ ਦੇ ਗੁਣ ਚਿਰਾ ਸੋਲਾ ਸਾਪਰ ਕਿਰਪਾ ਰਿਸ ਕਰ ਫੋਲਾ ਸੰਤਾਂ ਨੂੰ ਪਾਏ ਦਿਲ ਕੀ ਸੁਖ ਪਾਏ ਸਾਧਨ ਕੇ ਸੁਖੀ ਇਹ ਕੇ ਕੀ ਭੀੜ ਪਛਾਣੇ ਘਟ ਘਟ ਕੇ ਪਟ ਪਟ ਕੀ ਜਾਣੇ ਜਬ ਦਰਖ ਕਰਾ ਕਰਤਾਰਾ ਪ੍ਰਜਾ ਤਰਤ ਤਬ ਦੇਹੀ ਵਪਾਰਾ ਜਬਾ ਕਰਤ ਕਰਤ ਹੋ ਕਬ ਹੋ ਤੋ ਮੈਂ ਮਿਲਤ ਦੇ ਤਰ ਸਭ ਹੋ ਜੇਤੇ ਬਨ ਸਿਰ ਸਭ ਤਾਰੇ ਆਪ ਹੀ ਆਪਣੀ ਭੂਜੋ ਚਾਰੇ ਤੂੰ ਸਭੀ ਤੇਰਾ ਤਨ ਨਾਲ ਜਾਣਦ ਭੇਦ ਭੇਦੇ ਅਰੇ ਆਲਮ ਨਰੰਕਾਲ ਨਰਮਕਾਲ ਨਲੰਬੇ ਆਦਿ ਨੀਰ ਨਾਦੇ ਸੰਭਤਾ ਕਾ ਮੂੜੋ ਚਾਰਦ ਵੇਦਾ ਜਾ ਕੋ ਪਿਉ ਨ ਭਾਵਦ ਵੇਦਾ ताको कृपा हनुमंत महामुर्गासु भेदना जानत महादेव को कह र सदा सुदनंकार कचि विदिनहि पव आपे अपने बुद है देती वर्णत पेन पेन ते देती तुमरा लकाण जाय बसारा कहब सदा तुम संसार एक रूप रूप स्वरूप आरंक पउराव कहि कोपा अण्ड जे रचित रके नेथपुर कान बहु रही दीन ने कहू पूरा जा बेटा कौन सुन पे संकट केठा

ਇਕ ਵਾਰ ਜਿਧ ਤਵੇਂ ਸਮਾਰਾ ਕਾਲ ਫਾਸੇ ਧਾਇਓ ਬਾਰਾ ਜਿੰਨਰ ਨਾਮ ਤੇ ਹਾਰੋ ਤਹਾਦਾਰੇ ਦੁਸ਼ੋਗ ਤੇ ਰਹਾ ਘੜੇ ਖੇਤ ਮੈਂ ਸਰਨ ਤਿਹਾਰੀ ਆਪ ਹਾਰ ਦਲੇਓ ਬਾਰੀ ਸਰਬ ਠੋਰ ਮੋ ਸਹਾਈ ਦੁਸ਼ੋਗ ਤੁਲੇ ਹੋ ਬਚਾਈ ਘੜਗ ਖੇਤ ਮੈਂ ਸਰਨ ਤਿਹਾਰੀ ਆਪ ਹਾਰ ਦਲੇਓ ਬਾਰੀ ਸਰਬ ਠੋਰ ਮੋ ਸਹਾਈ ਦੁਸ਼ੋਗ ਤੁਲੇ ਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ